ਸਤਿਨਾਮ ਸ੍ਰੀ ਵਾਹਿਗੁਰੂ ਜੀ। ਗੁਰੂ ਜੀ ਕਿੱਥੇ ਚਲੇ ਗਏ ਸਨ? ਇਸ ਗੱਲ ਦਾ ਉੱਤਰ ਬੇਬੇ ਨਾਨਕੀ ਜੀ ਦੇ ਪੁੱਛਣ 'ਤੇ ਆਪਣੇ ਮੁਖ ਤੋਂ ਇੱਕ ਸ਼ਲੋਕ ਰਾਹੀਂ ਗੁਰੂ ਜੀ ਨੇ ਆਪ ਦੱਸਿਆ ਸੀ ਕਿ ਸਾਨੂੰ ਨਿਰੰਕਾਰ ਨੇ ਆਪਣੀ ਹਜ਼ੂਰੀ ਵਿੱਚ ਬੁਲਾਇਆ ਸੀ ਅਤੇ ਬਖਸ਼ਿਸ਼ ਕੀਤੀ। ਵੇਈਂ ਵਿੱਚੋਂ ਨਿਕਲ ਕੇ ਗੁਰੂ ਜੀ ਫਕੀਰੀ ਬਾਣਾ, ਸਾਧੂਆਂ ਦਾ ਭੇਖ ਬਣਾ ਲਿਆ। ਆਪ ਮਸਾਣਾਂ ਵਿੱਚ ਜਾ ਬੈਠੇ। ਕਿਸੇ ਨਾਲ ਗੱਲਬਾਤ ਕਰਨੀ ਛੱਡ ਦਿੱਤੀ ਸੀ ਤਾਂ ਦੀਵਾਨਿਆਂ ਜਿਹੇ ਤੌਰ ਤਰੀਕੇ ਵਿੱਚ ਲੋਕਾਂ ਨੂੰ ਦਿਸੇ। ਕੋਈ ਆਖੇ ਜਿੰਨ ਭੂਤ ਚਿੰਮਟ ਗਿਆ ਹੈ, ਕੋਈ ਆਖੇ ਬੇਤਾਲ ਦਾ ਸਾਇਆ ਪਿਆ ਹੈ ਦਿਸਦਾ ਹੈ, ਕੋਈ ਆਖੇ ਵੇਲੇ ਕੁਵੇਲੇ ਮਸਾਣਾਂ ਵਿੱਚੋਂ ਲੰਘ ਕੇ ਵੇਈਂ ਉੱਤੇ ਜਾਂਦਾ ਸੀ, ਕਿਸੇ ਡਾਢੀ ਸ਼ੈ ਨੇ ਡਰਾ ਕੇ ਬੌਰਾ ਜਿਹਾ ਕਰ ਦਿੱਤਾ ਹੈ। ਚੰਗਾ ਆਦਮੀ ਸੀ, ਗਰੀਬਾਂ ਅਨਾਥਾਂ ਦਾ ਦਰਦੀ ਤੇ ਅੱਲਾ ਲੋਕ ਸੀ। ਇਉਂ ਆਪਣੇ ਆਪਣੇ ਵਿਚਾਰਾਂ ਨਾਲ ਪੰਡਤ ਮੌਲਵੀ ਸਾਰੇ ਗੁਰੂ ਜੀ ਦਾ ਇਲਾਜ ਸੋਚਣ ਲੱਗੇ। ਗੁਰੂ ਜੀ ਸੁਣਦੇ ਰਹੇ ਅਤੇ ਇੱਕ ਭੂਤ ਮੰਤਰਾਂ ਨੂੰ ਪੜ੍ਹਦੇ ਤੇ ਵੱਟੀਆਂ ਧੁਖਾਂਦੇ ਮੌਲਵੀ ਉੱਤੇ ਤਰਸ ਖਾ ਕੇ ਸ਼ਬਦ ਪੜ੍ਹਿਆ ਤੇ ਉਹਦੀ ਨਿਸ਼ਾ ਕਰਾਈ, ਜਿਸ 'ਤੇ ਉਹਨਾਂ ਸਾਰਿਆਂ ਨੇ ਸਿਰ ਝੁਕਾਏ ਤੇ ਆਖਿਆ, ਇਹ ਅੱਲਾ ਦੇ ਪਿਆਰੇ ਹੋ ਚੁੱਕੇ ਹਨ, ਇਹਨਾਂ ਨੂੰ ਕੋਈ ਨਾ ਛੇੜੋ। ਇਸ ਵੇਲੇ ਜੀਜਾ ਜੈ ਰਾਮ ਤੇ ਬੇਬੇ ਨਾਨਕੀ ਜੀ ਦੇ ਦਿਲ ਦੀਆਂ ਕੌਣ ਦੱਸੇ ਕਿ ਕੀ ਵਰਤ ਰਿਹਾ ਸੀ। ਮਾਤਾ ਸੁਲੱਖਣੀ ਜੀ ਦੀਆਂ ਖੁਸ਼ੀਆਂ ਤੇ ਆਸਾਂ ਢਹਿ ਢੇਰੀ ਹੋ ਗਈਆਂ ਸਨ। ਇਹਨਾਂ ਨੂੰ ਇਹ ਤਾਂ ਦੱਸਿਆ ਸੀ ਕਿ ਜਾਣਗੇ, ਪਰ ਇਹ ਨਹੀਂ ਸੀ ਆਖਿਆ ਕਿ ਇਤਨੀ ਛੇਤੀ ਤੇ ਇਸ ਰੂਪ ਵਿੱਚ ਜਾਣਗੇ। ਇਹ ਖ਼ਬਰਾਂ ਪੱਖੋਕੇ ਵਿੱਚ ਵੀ ਪੁੱਜੀਆਂ ਸਨ। ਮੂਲ ਚੰਦ ਜੀ ਤੇ ਚੰਦੋ ਰਾਣੀ ਆਪਣੀ ਧੀ ਦੇ ਦੁੱਖ ਕਾਰਨ ਦੌੜੇ ਆਏ। ਜਵਾਈ ਸ੍ਰੀ ਨਾਨਕ ਜੀ ਨੂੰ ਵੀਰਾਨੇ ਵਿੱਚ ਬੈਠੇ ਦੇਖ ਕੇ ਭੜਕ ਉੱਠੇ ਅਤੇ ਫੁੱਟ-ਫੁੱਟ ਕੇ ਰੋਏ। ਜਿਸ ਗੱਲ ਤੋਂ ਡਰਦੇ ਸਨ, ਉਹੀ ਹੋਈ ਦੇਖੀ। ਬੇਵੱਸੀ ਵਿੱਚ ਮਿਹਣੇ ਤਾਹਣਿਆਂ ਦੀ ਹੱਦ ਮੁਕਾ ਦਿੱਤੀ। ਮੂਲ ਚੰਦ ਜੀ ਨੇ ਆਖਿਆ, ਸਾਨੂੰ ਜੈ ਰਾਮ ਤੇ ਉਹਦੇ ਪਿਤਾ ਪਰਮਾਨੰਦ ਨੇ ਬੁਲਾਇਆ ਸੀ। ਨਾਤਾ ਹੋਣ ਪਿੱਛੇ ਹੀ ਤੇਰੇ ਤੌਰ ਤਰੀਕਿਆਂ ਨੂੰ ਸੁਣ ਲਿਆ ਸੀ।
ਪਰ ਅਸੀਂ ਆਪਣੀ ਦਾੜ੍ਹੀ ਤੇ ਮੂੰਹ ਕੱਢੀ ਦੀ ਨਿੰਦਿਆ ਨਹੀਂ ਕਰਾਈ। ਅਸੀਂ ਸੁਲੱਖਣੀ ਨੂੰ ਵਿਆਹ ਦਿੱਤਾ ਸੀ। ਲੋਕੀਂ ਪੁੱਤਾਂ ਨੂੰ ਤਰਸਦੇ ਹਨ, ਪਰ ਤੈਨੂੰ ਭਗਵਾਨ ਨੇ ਦੋ ਦਿੱਤੇ। ਇਹ ਤੇਰੇ ਮੂੰਹ ਨੂੰ ਤਰਸਣਗੇ। ਅਜੇ ਵੀ ਕੁਝ ਨਹੀਂ ਵਿਗੜਿਆ ਤੇ ਲਾਹ ਸੁੱਟ ਇਹ ਨਵੇਂ ਭੇਸ ਨੂੰ, ਕੰਮ ਕਾਜ ਫਿਰ ਸ਼ੁਰੂ ਕਰ ਲੈ। ਤੇ ਗੁਰੂ ਜੀ ਦੇ ਸਹੁਰਾ ਸਾਹਿਬ ਨੇ ਦਿਲ ਦੀ ਭੜਾਸ ਕੱਢੀ। ਗੁਰੂ ਜੀ ਨੇ ਧੀਰਜ ਨਾਲ ਸਭ ਕੁਝ ਸੁਣਿਆ ਤੇ ਉੱਤਰ ਕੋਈ ਨਾ ਦਿੱਤਾ। ਫਿਰ ਚੰਦੋ ਰਾਣੀ ਜੀ ਨੇ ਕੁਝ ਪਿਆਰ ਤੇ ਨਰਮੀ ਵਰਤ ਕੇ ਇਉਂ ਆਖਿਆ, ਲਾਲ ਜੀਓ, ਅਸੀਂ ਤੇਰੇ ਮਾਤਾ ਪਿਤਾ ਤੁਲ ਹਾਂ। ਕਿਤਨੇ ਕਲਪਦੇ ਪਏ ਹਾਂ। ਮਹਿਤਾ ਕਾਲੂ ਜੀ ਤੇ ਭੈਣ ਤ੍ਰਿਪਤਾ ਸੁਣਨਗੇ ਤਾਂ ਉਹ ਕੀ ਆਖਣਗੇ? ਅਸੀਂ ਸ਼ਰੀਕਾਂ ਵਾਲੇ ਹਾਂ। ਉੱਧਰ ਤੇ ਇੱਧਰ ਦੋਹੀਂ ਪਾਸੀਂ ਤੇਰੇ ਉੱਤੇ ਹੀ ਆਸਾਂ ਉਮੀਦਾਂ ਹਨ। ਤੂੰ ਹੀ ਸਾਡੀਆਂ ਅੱਖਾਂ ਦਾ ਤਾਰਾ ਤੇ ਸੁਲੱਖਣੀ ਦਾ ਸਾਈਂ ਹੈਂ। ਤੇਰੇ ਬਿਨਾਂ ਤਲਵੰਡੀ ਤੇ ਬਟਾਲੇ ਦੇ ਦੋਹੀਂ ਪਾਸੀਂ ਮੰਦਰ ਸੱਖਣੇ ਹਨ। ਉੱਠ, ਘਰ ਨੂੰ ਚੱਲ ਕੇ ਇਹਨਾਂ ਨੂੰ ਸੁਹਾਵਣੇ ਕਰ। ਪੁੱਤਰ ਜੀਓ, ਇਹ ਕਲੰਦਰਾਂ ਫ਼ਕੀਰਾਂ ਦੇ ਵੇਸ ਨੂੰ ਲਾਹ ਦੇ। ਇਹ ਗੱਲਾਂ ਸੁਣ ਕੇ ਗੁਰੂ ਜੀ ਦਇਆ ਵਿੱਚ ਆਏ ਤੇ ਮਾਤਾ ਤੁਲ ਜਾਣ ਕੇ ਸੱਸ ਨੂੰ ਇਹ ਸ਼ਬਦ ਰਾਹੀਂ ਧੀਰਜ ਧਰਾਉਣ ਦਾ ਯਤਨ ਕੀਤਾ। ਸੁਰਤ ਰੱਬ ਨਾਲ ਜੁੜੇ ਹੋਇਆਂ ਕਿਹਾ, ਜਿਸ ਦਾ ਭਾਵ ਅਰਥ ਇਹ ਸੀ ਕਿ ਆਪਣੇ ਲਈ ਤੁਸੀਂ ਤਾਂ ਕਲਪਦੇ ਹੋ, ਪਰ ਮੇਰੀ ਪੀੜਾ ਨੂੰ ਕੌਣ ਜਾਣੇ? ਮੈਂ ਪਰਾਈ ਚਿੰਤਾ ਕਰਾਂ ਕਿ ਆਪਣੀ? ਗੁਰੂ ਜੀ ਨੇ ਉਚਾਰਿਆ ਬਿਲਾਵਲ ਮਹਿਲਾ ਪਹਿਲਾ। ਮਨ ਮੰਦਰ ਤਨ ਵੇਸ ਕਲੰਦਰ, ਘਟ ਹੀ ਤੀਰਥ ਨਾਵਾਂ। ਏਕ ਸ਼ਬਦ ਮੇਰੇ ਪ੍ਰਾਨ ਬਸਤ ਹੈ, ਬਹੁੜ ਜਨਮ ਨਾ ਆਵਾਂ। ਮਨ ਬੇਧਿਆ ਦਿਆਲ ਸੇਤੀ ਮੇਰੀ ਮਾਈ, ਕੌਣ ਜਾਣੇ ਪੀੜ ਪਰਾਈ, ਹਮ ਨਾਹੀ ਚਿੰਤ ਪਰਾਈ। ਇਹਨਾਂ ਨੇ ਸਾਰਾ ਸ਼ਬਦ ਸੁਣਿਆ ਤੇ ਗੁਰੂ ਜੀ ਦਾ ਨਾ ਮੁੜਨ ਦਾ ਆਸ਼ਾ ਜਾਣ ਕੇ ਕਲਪਦੇ ਹੋਏ ਚਲੇ ਗਏ ਤੇ ਧੀ ਪਾਸ ਜਾ ਕੇ ਅੱਥਰੂ ਵਹਾਏ। ਇਹ ਵੀ ਸੱਚੇ ਸਨ, ਇਹ ਨਾ ਸਹੀ ਕੋਈ ਹੋਰ ਹੁੰਦਾ ਤਾਂ ਉਹ ਵੀ ਕੀ ਕਰਦਾ? ਆਪਣੀ ਧੀ ਦੇ ਦੁੱਖੋਂ ਇਸ ਤਰ੍ਹਾਂ ਦੁਖਦਾ। ਇਹ ਦੁਨੀਆਂਦਾਰ ਤੇ ਸ਼ਰੀਕਾਂ ਵਾਲੇ ਸਨ, ਕੀ ਕੁ ਸਹਾਰਦੇ? ਜਿਸ ਜਵਾਨੀ ਨੂੰ ਅੱਜ ਤੋਂ ਥੋੜ੍ਹੇ ਸਾਲ ਪਹਿਲੇ ਆਪਣੇ ਵਿਹੜੇ ਗਲ ਫੁੱਲਾਂ ਦੇ ਹਾਰਾਂ ਸਣੇ ਦੇਖਿਆ, ਜਿਸ ਦੇ ਸੀਸ 'ਤੇ ਗੂੜ੍ਹੀ ਬਸੰਤੀ ਦਸਤਾਰ, ਸੁਨਹਿਰੀ ਮੁਕਟ।
ਅਤੇ ਤਿੱਲੇਦਾਰ ਸਿਹਰਾ ਸੀ। ਜਿਹਦੇ ਗਲ ਰੇਸ਼ਮੀ ਜਾਮਾ, ਪੀਲਾ ਦੁਪੱਟਾ ਅਤੇ ਪੀਲਾ ਚੂੜੀਦਾਰ ਪਜਾਮਾ ਸੀ। ਜਿਹਦੇ ਰੰਗ ਹੱਥੋਂ ਛੱਲੇ ਛਾਪਾਂ ਤੇ ਕੰਗਣਾ ਸੋਭਦਾ ਸੀ। ਪੈਰੀਂ ਜ਼ਰੀ ਜੁੱਤੀ ਅਤੇ ਲਾੜੇ ਦੇ ਰੂਪ ਵਿੱਚ ਜਾਂਝੀਆਂ ਸਣੇ ਜਿਸ ਨੂੰ ਸਤਿਕਾਰਿਆ ਸੀ। ਫਿਰ ਵੇਈਂ ਅੰਦਰ ਬੈਠਿਆਂ ਪਿਆਰਾਂ ਨਾਲ ਪਾਲੀ ਇਕਲੌਤੀ ਨੂੰ ਜਿਹਦੇ ਨਾਲ ਵਿਆਹਿਆ ਅਤੇ ਡੋਲਾ ਟੋਰਿਆ ਸੀ, ਅੱਜ ਉਸ ਦੁਲ੍ਹੇ ਤੇ ਸੁਹਾਵਣੇ ਜਵਾਈ ਦੇ ਸਿਰ 'ਤੇ 2 ਗਜ਼ ਗਾੜ੍ਹੇ ਦਾ ਦੁਪੱਟਾ, ਗਲ ਵਿੱਚ ਕਫ਼ਨੀ ਅਤੇ ਭਗਵੀ ਚੱਦਰ ਵਲ੍ਹੇਟੇ ਘਰ ਛੱਡ ਮਸਾਣਾਂ ਵਿੱਚ ਬੈਠੇ ਵੀ ਦੇਖਿਆ ਸੀ। ਇਹਨਾਂ ਦਾ ਜੀਉ ਜਲ ਬਲ ਨਾ ਜਾਂਦਾ ਤਾਂ ਕੀ ਹੁੰਦਾ? ਇਹ ਮੱਛੀ ਵਾਂਗੂੰ ਨਾ ਤੜਫਦੇ ਤਾਂ ਕੀ ਕਰਦੇ? ਇਹ ਆਪਣੇ ਆਪ ਨੂੰ ਚੰਗੇ ਪਤਵੰਤੇ ਅਤੇ ਸ਼ਰੀਕਾਂ ਵਾਲੇ ਸਮਝਦੇ ਸਨ। ਅੱਜ ਕਿਤੇ ਬਰਾਦਰੀ 'ਚ ਮੂੰਹ ਕੱਢਣ ਜੋਗੇ ਨਹੀਂ ਮੰਨਦੇ ਸਨ। ਪਰ ਇਹਨਾਂ ਵਿਚਾਰਿਆਂ ਨੂੰ ਬੇਬੇ ਨਾਨਕੀ ਵਾਲੀਆਂ ਅੱਖਾਂ ਤੇ ਸੋਝੀ ਅਜੇ ਆਪ ਗੁਰੂ ਜੀ ਨੇ ਨਹੀਂ ਬਖ਼ਸ਼ੀ। ਇਸ ਲਈ ਗੁਰੂ ਨਾਨਕ ਜੀ ਸ਼ਾਂਤੀ ਨਾਲ ਇਹਨਾਂ ਦੇ ਤਿੱਖੇ ਬਚਨਾਂ ਨੂੰ ਸੁਣਦੇ ਤੇ ਸਹਾਰਦੇ ਰਹੇ। ਜਾਣਦੇ ਸਨ ਕਿ ਇਹ ਸੱਚੇ ਹਨ, ਪਰ ਸਭ ਕੁਝ ਹੁਕਮ ਅੰਦਰ ਜਾਣਿਆ ਅਤੇ ਆਪ ਦੇ ਸੱਸ ਸਹੁਰਾ ਵੀ ਨਿਰਾਸ਼ ਹੋ ਕੇ ਚਲੇ ਗਏ। ਸਤਿਨਾਮ ਸ੍ਰੀ ਵਾਹਿਗੁਰੂ ਜੀ।